ਦੋ ਵਾਰੀ ਲੰਗਰ ਦਾਸਪੁਰ ਆ ਰਿਹਾ ਸੀ ਤੇ ਕੋਠੇ ਪਿੰਡ ਲੱਗੇ ਚੈਨਾ ਡੋਰ ਕਰਨ ਕਰਕੇ ਸਾਜੀ ਮੇਰਾ ਇਹ ਪੂਰਾ ਡੈਮੇਜ ਹੋ ਗਿਆ ਸ਼ਾਮ ਨੂੰ ਕੋਈ 7:00 ਵਜੇ ਪੇਸ਼ੈਂਟ ਆਇਆ ਸਾਡੇ ਕੋਲ ਇਹਨਾਂ ਦਾ ਚੈਨਾ ਡੋਰ ਦੇ ਨਾਲ ਇੰਜਰ ਹੋ ਗਿਆ ਜੀ ਕਾਫੀ ਜ਼ਿਆਦਾ ਡੋਰ ਜਿਹੜੀਆਂ ਫੋਰ ਹੈਡ ਮੱਥੇ ਦੇ ਬਰੋ ਤੇ ਤੇ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਇੰਜਰ ਹੋ ਗਿਆ ਜੀ ਜਿਹਦੇ ਕਰਕੇ ਇਹਨਾਂ ਦੀ ਕਾਫੀ ਬਲੀਡਿੰਗ ਹੋ ਗਈ ਆ ਜੋ ਨਾਮ ਮੇਰਾ ਜਤਿੰਦਰ ਸਿੰਘ ਤੇ ਪਿੰਡ ਮੇਰਾ ਪਧੇਰ ਜਿਤ ਮੈਂ ਆਪਣੇ ਬਰਦਰ ਦੀ ਦਵਾਈ ਲੈਣ ਗੁਰਦਾਸਪੁਰ ਆ ਰਿਹਾ ਸੀ ਤੇ ਕੋਠੇ ਪਿੰਡ ਲੱਗੇ ਚੈਨਾ ਡੋਰ ਕਰਨ ਕਰਕੇ ਸਾਜੀ ਮੇਰਾ ਇਹ ਪੂਰਾ ਡੈਮੇਜ ਹੋ ਗਿਆ ਉਸ ਤੋਂ ਬਾਅਦ ਫਿਰ ਮੈਂ ਆਪਣੇ ਦੋਸਤ ਨੂੰ ਫੋਨ ਕੀਤਾ ਉਹਨੇ ਮੈਨੂੰ ਸਿਵਲ ਹੌਪੜ ਫੜਕੜਿਆ ਉੱਥੇ ਜਾ ਕੇ ਉਹਨੇ ਫੇਰ ਇਧਰ ਰੈਫਰ ਕਰ ਦਿੱਤਾ ਕਿੰਨੇ ਸੱਚ ਲੱਗੇ ਨਹੀਂ ਘੱਟ ਘੱਟ ਪੀ ਪੈਂਦੀ ਮਹਾਜਾ ਬਜੀ ਮਹਾਜਾ ਬਤੀਏ ਪਗ ਬੱਦੀ ਪਗ ਦੇ ਵਿੱਚੋਂ ਦੀ ਇਹਨਾਂ ਨੂੰ ਨੁਕਸਾਨ ਹੋ ਗਿਆ ਕੀ ਤੀਰ ਕਰਨਾ ਚਾਹੁੰਦਾ ਅਬ ਇਹ ਲੋਕ ਕਰਾ ਚਾਹੁੰਦਾ ਕਿ ਚੈਨ ਡੋਰ ਦਾ ਇਤਮਾਲ ਨਹੀਂ ਹੋਣਾ ਚਾਹੀਦਾ ਦੇਖੋ ਜੀ ਕੱਲ ਸ਼ਾਮੀ ਸਾਡੇ ਕੋਲ ਇਹ ਪੇਸ਼ੈਂਟ ਆਇਆ ਵਾ ਕੋਈ ਸ਼ਾਮੀ ਕੋਈ 7:00 ਵਜੇ ਪੇਸ਼ੈਂਟ ਆਇਆ ਸਾਡੇ ਕੋਲ ਇਹਨਾਂ ਦਾ ਚੈਨਾ ਡੋਰ ਦੇ ਨਾਲ ਇੰਜਰ ਹੋ ਗਿਆ ਜੀ ਕਾਫੀ ਜ਼ਿਆਦਾ ਪੇਸ਼ੈਂਟ ਦਾ ਪੇਸ਼ੈਂਟ ਕਹਿ ਰਿਹਾ ਜੋ ਇਹਨਾਂ ਨੇ ਪੇਸ਼ੈਂਟ ਨੇ ਦੱਸਿਆ ਹੋਇਆ ਕਿ ਅਸੀਂ ਪਿੰਡੋਂ ਆ ਰਿਹਾ ਸੀ ਕਿਤੇ ਮੈਡੀਸਨ ਲੈਣ ਵਾਸਤੇ ਆਪਣੇ ਬ੍ਰਦਰ ਦੀ ਤੇ ਜਦੋਂ ਔਜਲਿਆਂ ਦੇ ਲੱਗੇ ਆਇਆ ਤੇ ਉਹਦੇ ਡੋਰ ਜਿਹੜੀਆਂ ਫੋਰ ਹੈਡ ਮੱਥੇ ਦੇ ਬ੍ਰੋ ਤੇ ਤੇ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਇੰਜਰ ਹੋ ਗਿਆ ਜੀ ਜਿਹਦੇ ਕਰਕੇ ਇਹਨਾਂ ਦੀ ਕਾਫੀ ਬਲੀਡਿੰਗ ਹੋ ਗਈ ਆ ਅਜੇ ਉਹ ਪੇਸ਼ੈਂਟ ਵਿਚਾਰੇ ਕਹਿ ਰਹੇ ਸੀ ਕਿ ਜਿਹਦੇ ਮੈਂ ਪੱਗ ਬੰਨਣ ਦੇ ਬਾਵਜੂਦ ਵੀ ਮੇਰੀ ਇੰਨੀ ਬਲੀਡਿੰਗ ਹੋ ਗਈ ਆ ਤੇ ਇਹ ਪੱਗ ਦੇ ਨਾਲ ਵੀ ਇੰਨੀ ਬਲੀਡਿੰਗ ਹੋ ਗਈ ਆ ਤੇ ਜਦੋਂ ਉਸ ਤਰ੍ਹਾਂ ਹੁੰਦਾ ਪੇਸ਼ੈਂਟ ਤੇ ਵੈਸੇ ਉਹਦਾ ਦਾ ਕੰਮ ਖਰਾਬ ਹੋ ਜਾਣਾ ਸੀ ਕਾਫੀ ਇੰਝ ਹੋ ਜਾਣਾ ਸੀ ਉਹਨਾਂ ਨੇ ਬਟ ਚਲੋ ਹੁਣ ਇਸ ਵਾਲੇ ਪੇਸ਼ੈਂਟ ਬੈਟਰ ਆ ਇਹਨਾਂ ਦੀ ਰਿਪੇਅਰ ਵਗੈਰਾ ਕਰ ਦਿੱਤੀ ਹੋਈ ਆ ਤੇ ਪੇਸ਼ੈਂਟ ਕੰਫਰਟੇਬਲ ਆ ਕੀ ਵੀ ਕਰਨਾ ਚਾਹੋਗੇ ਲੋਕਾਂ ਗਿਆ ਪੁੱਛਾਂਗੇ ਦੇਖੋ ਸਰ ਮੈਂ ਤਾਂ ਕੋਈ ਕਹਿਣਾ ਚਾਹਣਾ ਵੀ ਚਾਇਨਾ ਡੋਰ ਦੀ ਨਾਮ ਵਰਤੋਂ ਕੀਤੀ ਜਾਏ ਚਾਇਨਾ ਡੋਰ ਵੇਖੋ ਪੰਛੀਆਂ ਨੂੰ ਇਨਸਾਨ ਨੂੰ ਸਾਰਿਆਂ ਨੂੰ ਜਿਹੜਾ ਨੁਕਸਾਨ ਪਚਾਰਿਆ ਸਾਰੇ ਆਪਣੇ ਜਿੰਨੇ ਵੀ ਪ੍ਰਸ਼ਾਸਨ ਦੇ ਸਾਰਿਆਂ ਨੇ ਇਹੋ ਹੀ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਬੰਦ ਕੀਤਾ ਜਾਏ ਜਿੰਨਾ ਪੈਸਾ ਦੇ ਡੈਮੇਜ ਹੋਇਆ ਜੇ ਇਹ ਸਮੇਂ ਸਿਰ ਨਾ ਪਹੁੰਚੇ ਬਲੱਡ ਨਾਲ ਉਹ ਲੋਕਾਂ ਦਾ ਪੀਚ ਦੇ ਦੇਖੋ ਸਾਰ ਇਹਨਾਂ ਦੀ ਬਲੀਡਿੰਗ ਜਿੰਨੀ ਕੁ ਹੋ ਚੁੱਕੀ ਹੈ ਬਹੁਤ ਜ਼ਿਆਦਾ ਬਲੀਡਿੰਗ ਹੋ ਚੁੱਕੀ ਹੈ ਨੱਕ ਨੱਕ ਦੀ ਜਿਹੜੀ ਬੋਨ ਆ ਉਹ ਵੀ ਦਿਖ ਰਹੀ ਸੀ ਉੱਪਰੋਂ ਫੋਰਹੈਡ ਦੀ ਬੋਨ ਆ ਉਹ ਵੀ ਨਜ਼ਰ ਆ ਰਹੀ ਸੀ ਕਾਫੀ ਜ਼ਿਆਦਾ ਇੰਜਰ ਹੋ ਚੁੱਕਾ ਹੈ ਕਾਫੀ ਇਹਨਾਂ ਦੀ ਨੁਕਸਾਨ ਹੋ ਜਾਣਾ ਸੀ ਜੇ ਟਾਈਮ ਸਿਰ ਨਾ ਲੈ ਕੇ ਆਉਂਦੇ ਜਾਨ ਖਤਰੇ 'ਚ ਸੀ ਦਵਾਈ ਲੈਣ ਗੁਰਦਾਸਪੁਰ ਆ ਰਿਹਾ ਸੀ ਤੇ ਕੋਠੇ ਪਿੰਡ ਲੱਗੇ ਚੈਨਾ ਡੋਰ ਕਰਨ ਕਰਕੇ ਸਾਜ ਮੇਰਾ ਇਹ ਪੂਰਾ ਡੈਮੇਜ ਹੋ ਗਿਆ। ਸ਼ਾਮ ਨੂੰ ਕੋਈ 7:00 ਵਜੇ ਪੇਸ਼ੈਂਟ ਆਇਆ ਸਾਡੇ ਕੋਲ। ਇਹਨਾਂ ਦਾ ਚੈਨਾ ਡੋਰ ਦੇ ਨਾਲ ਇੰਜਰ ਹੋ ਗਿਆ ਜੀ ਕਾਫੀ ਜ਼ਿਆਦਾ। ਡੋਰ ਜਿਹੜੀਆਂ ਫੋਰਹੈਡ ਮੱਥੇ ਦੇ ਬ੍ਰੋ ਤੇ ਤੇ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਇੰਜਰ ਹੋ ਗਿਆ ਜਿਹਦੇ ਕਰਕੇ ਇਹਨਾਂ ਦੀ ਕਾਫੀ ਬਲੀਡਿੰਗ ਹੋ ਗਈ ਆ। ਜੀ ਨਾਮ ਮੇਰਾ ਜਤਿੰਦਰ ਸਿੰਘ ਤੇ ਪਿੰਡ ਮੇਰਾ ਭਦੇਰ ਜਿਤ ਮੈਂ ਆਪਣੇ ਬਰਦਰ ਦੀ ਦਵਾਈ ਲੈਣ ਕੋ ਦਾਸਪੁਰ ਆ ਰਿਹਾ ਸੀ ਤੇ ਕੋਠੇ ਪਿੰਡ ਲੱਗੇ ਚੈਨਾਡੋਰ ਕਰਨ ਕਰਕੇ ਸਾਜੀ ਮੇਰਾ ਇਹ ਪੂਰਾ ਡੈਮੇਜ ਹੋ ਗਿਆ ਉਸ ਤੋਂ ਬਾਅਦ ਫਿਰ ਮੈਂ ਆਪਣੇ ਦੂਸਰੇ ਨੂੰ ਫੋਨ ਕੀਤਾ ਉਹਨੇ ਮੈਨੂੰ ਸਿਵਲ ਹੌਪਟ ਫੜਿਆ ਉੱਥੇ ਜਾ ਕੇ ਉਹਨੇ ਫਿਰ ਇਧਰ ਰੈਫਰ ਕਰ ਦਿੱਤਾ ਇਹਨੇ ਸੱਚ ਲੱਗੇ ਨਹੀਂ ਘੱਟ ਘੱਟ ਦੀ ਪੈਂਦੀ ਮਹਾਂਜਰ ਬਤੀ ਮਹਾਂਜਰ ਬਤੀ ਹੈ ਪਗ ਬੱਦੀ ਪਗ ਦੇ ਵਿੱਚੋਂ ਦੀ ਇਹਨਾਂ ਨੂੰ ਨੁਕਸਾਨ ਹੋ ਗਿਆ ਕੀ ਤੀਰ ਕਰਨਾ ਚਾਹੁੰਦਾ ਅਪੀਲ ਕਰਨਾ ਚਾਹੁੰਦਾ ਕਿ ਚੈਨਾਡੋਰ ਦਾ ਇਸਤੇਮਾਲ ਨਹੀਂ ਹੋਣਾ ਚਾਹੀਦਾ ਦੇਖੋ ਜੀ ਕੱਲ ਸ਼ਾਮੀ ਸਾਡੇ ਕੋਲ ਇਹ ਪੇਸ਼ੈਂਟ ਆਇਆ ਵਾ ਕੋਈ ਸ਼ਾਮੀ ਕੋਈ 7:00 ਵਜੇ ਪੇਸ਼ੈਂਟ ਆਇਆ ਸਾਡੇ ਕੋਲ ਇਹਨਾਂ ਦਾ ਚੈਨਾ ਡੋਰ ਦੇ ਨਾਲ ਇੰਜਰ ਹੋ ਗਿਆ ਜੀ ਕਾਫੀ ਜ਼ਿਆਦਾ ਪੇਸ਼ੈਂਟ ਦਾ ਪੇਸ਼ੈਂਟ ਕਹਿ ਰਿਹਾ ਜੋ ਇਹਨਾਂ ਨੇ ਪੇਸ਼ੈਂਟ ਨੇ ਦੱਸਿਆ ਹੋਇਆ ਕਿ ਅਸੀਂ ਪਿੰਡੋਂ ਆ ਰਿਹਾ ਸੀ ਕਿਤੇ ਮੈਡੀਸਨ ਲੈਣ ਵਾਸਤੇ ਆਪਣੇ ਬ੍ਰਦਰ ਦੀ ਤੇ ਜਦੋਂ ਔਜਲਿਆਂ ਦੇ ਲੱਗੇ ਆਇਆ ਤੇ ਉਹਦੇ ਡੋਰ ਜਿਹੜੀਆਂ ਫੋਰ ਹੈਡ ਮੱਥੇ ਤੇ ਐਬਰੋ ਤੇ ਤੇ ਨੱਕ ਦੇ ਉੱਪਰ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਇੰਜਰ ਹੋ ਗਿਆ ਜੀ ਜਿਹਦੇ ਕਰਕੇ ਇਹਨਾਂ ਦੀ ਕਾਫੀ ਬਲੀਡਿੰਗ ਹੋ ਗਈ ਆ ਅਜੇ ਉਹ ਪੇਸ਼ੈਂਟ ਵਿਚਾਰੇ ਕਹਿ ਰਹੇ ਸੀ ਕਿ ਜਿਹਦੇ ਮੈਂ ਪੱਗ ਬੰਨਣ ਦੇ باوجود ਵੀ ਮੇਰੀ ਇੰਨੀ ਬਲੀਡਿੰਗ ਹੋ ਗਈ ਆ ਤੇ ਇਹ ਪੱਗ ਦੇ ਨਾਲ ਵੀ ਇੰਨੀ ਬਲੀਡਿੰਗ ਹੋ ਗਈ ਆ ਤੇ ਜਾਂ ਉਸ ਤਰ੍ਹਾਂ ਹੁੰਦਾ ਪੇਸ਼ੈਂਟ ਤੇ ਵੈਸੇ ਉਹਦਾ ਦਾ ਕੰਮ ਖਰਾਬ ਹੋ ਜਾਣਾ ਸੀ ਕਾਫੀ ਇੰਜਰ ਹੋ ਜਾਣਾ ਸੀ ਇਹਨਾਂ ਨੇ ਬਟ ਚਲੋ ਹੁਣ ਐਸ ਵੇਲੇ ਪੇਸ਼ੈਂਟ ਬੈਟਰ ਆ ਇਹਨਾਂ ਦੀ ਰਿਪੇਅਰ ਵਗੈਰਾ ਕਰ ਦਿੱਤੀ ਹੋਈ ਆ ਤੇ ਪੇਸ਼ੈਂਟ ਕੰਫਰਟੇਬਲ ਆ ਕੀ ਵੀ ਕਰਨਾ ਚਾਹੋਗੇ ਲੋਕਾਂ ਦੇ ਆਪシャਾਹ ਦੇਖੋ ਸਰ ਮੈਂ ਦੇ ਕੋਈ ਕਹਿਣਾ ਚਾਹਣਾ ਵੀ ਚਾਇਨਾ ਡੋਰ ਦੀ ਨਾਮ ਵਰਤੋਂ ਕੀਤੀ ਜਾਏ ਚਾਇਨਾ ਡੋਰ ਵੇਖੋ ਪੰਛੀਆਂ ਨੂੰ ਇਨਸਾਨ ਨੂੰ ਸਾਰਿਆਂ ਨੂੰ ਜਰਾ ਨੁਕਸਾਨ ਪਹਚਾਰਿਆ ਸਾਰੇ ਆਪਣੇ ਜਿਲ੍ਹੇ ਵੀ ਪ੍ਰਸ਼ਾਸਨ ਦੇ ਸਾਰਿਆਂ ਨੇ ਇਹੋ ਹੀ ਅਪੀਲ ਕੀਤੀ ਹੈ ਕਿ ਇਹਨਾਂ ਨੂੰ ਬੰਦ ਕੀਤਾ ਜਾਏ ਕਿੰਨਾ ਭਾਈ ਸਾਹਿਬ ਦੇ ਡੈਮੇਜ ਹੋਇਆ ਹੀ ਇਹ ਸਮੱਸਿਆ ਨਾ ਪਹੁੰਚੇ ਬਲੱਡ ਨਾਲ ਉਹ ਬੰਦੇ ਨਾਲ ਫੀਚਰ ਦੇਖੋ ਸਾਰੇ ਇਹਨਾਂ ਦੀ ਬਲੀਡਿੰਗ ਜਿੰਨੀ ਕੁ ਹੋ ਚੁੱਕੀ ਹੈ ਬਹੁਤ ਜ਼ਿਆਦਾ ਬਲੀਡਿੰਗ ਹੋ ਚੁੱਕੀ ਹੈ ਨੱਕ ਨੱਕ ਦੀ ਜਿਹੜੀ ਬੋਨ ਆ ਉਹ ਵੀ ਦਿਖ ਰਹੀ ਸੀ ਉੱਪਰੋਂ ਫੋਰਹੈਡ ਦੀ ਬੋਨ ਆ ਉਹ ਵੀ ਨਜ਼ਰ ਆ ਰਹੀ ਸੀ ਕਾਫੀ ਜ਼ਿਆਦਾ ਇੰਜਰ ਹੋ ਚੁੱਕਾ ਹੈ ਕਾਫੀ ਇਹਨਾਂ ਦੀ ਨੁਕਸਾਨ ਹੋ ਜਾਣਾ ਸੀ ਜਦ ਟਾਈਮ ਸਰ ਨਾ ਲੈ ਕੇ ਆਂਦੇ ਜਾਣ ਖਤਰੇ ਚ